ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜੋ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਹੈਗਾ, ਪਲੀਜ਼ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਅਸੀਂ ਵੀਡੀਓ ਅਪਲੋਡ ਕਰਦੇ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਸਾਡੇ ਡੇਲੀ ਨਵੇਂ ਤੋਂ ਨਵੇਂ ਸੂਟ ਜਿਹੜੇ ਡਿਜ਼ਾਈਨ ਅਸੀਂ ਅਪਲੋਡ ਕਰਦੇ ਤੁਸੀਂ ਦੇਖ ਸਕੋ। ਹਾਂਜੀ, ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਆਪਣੇ ਕੋਲ ਗਰਮੀਆਂ ਵਾਲਾ ਫੈਬਰਿਕ ਵੀ ਪ੍ਰਿੰਟ ਦੇ ਵਿੱਚ ਵੀ ਤੇ ਪਲੇਨ ਦੇ ਵਿੱਚ ਵੀ ਕਾਫੀ ਸਾਰਾ ਗਰਮੀਆਂ ਵਾਲਾ ਫੈਬਰਿਕ ਆਪਣੇ ਕੋਲ ਅਵੇਲੇਬਲ ਹੈ ਇਸ ਟਾਈਮ। ਤੁਸੀਂ ਕਿਸੇ ਤੇ ਵੀ ਆਪਣਾ ਸਿਲੈਕਟ ਕਰਕੇ ਵਰਕ ਕਰਵਾ ਸਕਦੇ ਹੋ। ਤੁਹਾਡੇ ਕੋਲ ਕੋਈ ਆਪਣਾ ਫੈਬਰਿਕ ਦੀ ਕੋਈ ਚੁਆਇਸ ਹੈਗੀ ਹੈ ਤੁਹਾਡੀ, ਉਹ ਵੀ ਦੱਸ ਸਕਦੇ ਹੋ, ਵਰਕ ਦੀ ਚੁਆਇਸ ਉਹ ਵੀ ਦੱਸ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨ ਹੈ ਤੁਸੀਂ YouTube ਤੇ ਦੇਖ ਸਕਦੇ ਹੋ, ਸਾਨੂੰ ਇੰਸਟਾ ਤੇ ਦੇਖ ਸਕਦੇ ਹੋਗੇ। ਹਾਂਜੀ, ਉੱਥੋਂ ਡਿਜ਼ਾਈਨ ਵਗੈਰਾ ਦੇਖ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਜਿਹੜੀ ਆਪਣੇ ਕੋਲ ਸਟਿਚਿੰਗ ਆ ਗਈ ਉਹ ਵੀ ਅਵੇਲੇਬਲ ਆ, ਹਰ ਇੱਕ ਤਰ੍ਹਾਂ ਦਾ ਵਰਕ ਵੀ ਹੈਗਾ, ਹਰ ਇੱਕ ਤਰ੍ਹਾਂ ਦਾ ਫੈਬਰਿਕ ਵੀ ਹੈ। boutique ਸੂਟ ਜਿੱਦਾਂ ਤੁਸੀਂ ਚਾਹੋ ਆਪਣਾ ਸੇਮ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋਗੇ। ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਉਸ ਅਕੋਰਡਿੰਗ ਸਾਰਾ ਆਪਣਾ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਸਟਿਚਿੰਗ ਕਰਵਾਉਣੀ ਜਾਂ ਨਹੀਂ ਕਰਵਾਉਣੀ ਉਹ ਤੁਹਾਡੀ ਆਪਣੀ ਪਸੰਦ ਤੇ ਅਕੋਰਡਿੰਗ ਹੈਗਾ। ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋਗੇ, ਵਰਕ ਕਰਵਾ ਕੇ ਲੈ ਸਕਦੇ ਹੋ। ਪ੍ਰਿੰਟ ਸੂਟ ਤੁਸੀਂ ਐਦਾਂ ਹੀ ਬਾਏ ਕਰਨਾਗਾ ਆਪਣਾ, ਉੱਦਾਂ ਕਰ ਸਕਦੇ ਹੋਗੇ। ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ ਸਾਰੇ ਆਪਣੇ ਬਹੁਤ ਸੋਹਣੇ ਵਰਕ ਵਾਲੇ ਸੂਟ ਰੈਡੀ ਕਰਵਾਏ ਨੇਗੇ, ਅਲੱਗ-ਅਲੱਗ ਫੈਬਰਿਕ ਤੇ ਰੈਡੀ ਹੋਏ ਹੋਏ ਨੇਗੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਸੇਮ ਤਿਆਰ ਕਰਵਾਉਣਾ ਹੋਇਆ ਸੇਮ ਕਰਵਾ ਸਕਦੇ ਹੋਗੇ, ਫੈਬਰਿਕ ਵਗੈਰਾ ਚੇਂਜ ਕਰਕੇ ਆਪਣਾ ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਉਸ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦਿਖਾਉਣੇ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਆਪਣਾ ਪਹਿਲਾ ਸੂਟ ਅੱਜ ਦਾ, ਬਹੁਤ ਸੋਹਣਾ ਆਪਣਾ ਨਵਾਂ ਡਿਜ਼ਾਈਨ ਹੈਗਾ ਇਹ ਟਾਈ ਡਾਈ ਦਾ। ਆਪਾਂ ਜਾਰਜੱਟ ਫੈਬਰਿਕ ਤੇ ਰੈਡੀ ਕਰਵਾਇਆ ਹੈਗਾ। ਪਿਛਲੇ ਸਾਲ ਸਾਡੇ ਤੁਸੀਂ ਕਾਫੀ ਸੂਟ ਜਾਰਜੱਟ ਦੇ ਉੱਪਰ ਤਿਆਰ ਕੀਤੇ ਹੋਏ ਦੇਖੇ ਸੀ, ਕਾਫੀ ਸਾਰੇ ਸੇਲ ਕੀਤੇ ਨੇ ਅਸੀਂ ਜਾਰਜੱਟ ਦੇ ਉੱਪਰ ਸੂਟ ਆਪਣੇ ਕਾਫੀ ਰੈਡੀ ਹੋਏ ਹੋਏ ਸੀਗੇ। ਉਮੀਦ ਕਰਦੇ ਹਾਂ ਇਸ ਵਾਰੇ ਵੀ ਤੁਹਾਨੂੰ ਆਪਣੇ ਜਿਹੜੇ ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹੈਗੇ ਜਾਰਜੱਟ ਦੇ ਤੇ ਆਪਣੇ ਮਸਲੀਨ ਫੈਬਰਿਕ ਤੇ, ਹਨਾ, ਤੁਸੀਂ ਤੁਹਾਨੂੰ ਪਸੰਦ ਆਉਣਗੇ ਤੇ ਆਪਣਾ ਤਿਆਰ ਕਰਵਾਓਗੇ ਤੁਸੀਂ। ਦੇਖੋ ਇਹ ਆਪਣਾ ਜਿਹੜਾ ਡਿਜ਼ਾਈਨ ਹੈਗਾ, ਇਹ ਆਪਣਾ ਬਿਲਕੁਲ ਨਵਾਂ ਡਿਜ਼ਾਈਨ ਰੈਡੀ ਹੋ ਕੇ ਆਇਆ ਹੈ ਜਾਰਜੱਟ ਦੇ ਉੱਪਰ। ਇਹ ਵਾਲੀ ਬਾਟਮ ਹੈ ਇਹਦੀ ਸਾਰੀ, ਆਪਾਂ ਦੇਖੋ ਇਦਾਂ ਟਾਈ ਡਾਈ ਕਰਵਾਈ ਹੋਈ ਹੈ, ਬਾਟਮ ਬਾਟਮ ਕਲਰਫੁਲ ਕਰਵਾਈ ਹੈ ਆਪਾਂ ਨੇ ਇਦਾਂ। ਤੇ ਜਿਹੜੀ ਇਹਦੀ ਸ਼ਰਟ ਹੈਗੀ ਨਾਲ ਇਹ ਪਲੇਨ ਹੈਗੀ, ਸ਼ਰਟ ਪਲੇਨ ਹੈਗੀ ਤੇ ਜਿਹੜੀ ਬਾਟਮ ਹੈਗੀ ਉਹ ਆਪਣੀ ਟਾਈ ਡਾਈ ਹੋਈ ਹੋਈ ਆ। ਪਲੇਨ ਸ਼ਰਟ ਦੇ ਉੱਪਰ ਆਪਾਂ ਇਦਾਂ ਵਰਕ ਕਰਵਾਇਆ। ਦੇਖੋ ਆਹ ਵਾਲੀਆਂ ਕਲਰਫੁਲ ਬੂਟੀਆਂ ਪਈਆਂ ਹੋਈਆਂ ਨੇ ਪਲੇਨ ਸ਼ਰਟ ਦੇ ਉੱਪਰ, ਇਦਾਂ ਸਾਰੇ ਕਲਰਫੁਲ ਬੂਟੀਆਂ ਨਾਲ ਆਪਾਂ ਰੈਡੀ ਕਰਵਾਇਆ। ਦੇਖੋ ਇਹ ਬਹੁਤ ਸੋਹਣਾ ਡਿਜ਼ਾਈਨ ਇਹਦਾ ਤਿਆਰ ਹੁੰਦਾ। ਦੇਖੋ ਜਿਹੜੇ ਜਿੰਨੇ ਕਲਰ ਇਹਦੇ ਵਿੱਚ ਬੂਟੀਆਂ ਦੇ ਸੀਗੇ ਸਾਰੇ ਦੇਖੋ ਆਪਣੇ ਉਧਰ ਟਾਈ ਡਾਈ ਦੇ ਵਿੱਚ ਨੇਗੇ। ਤੁਸੀਂ ਚਾਹੋ ਤਾਂ ਆਪਣਾ ਸਾਰਾ ਆਲ ਓਵਰ ਸੂਟ ਵੀ ਇਦਾਂ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਕੱਲੀ ਬਾਟਮ ਟਾਈ ਡਾਈ ਕਰਵਾਉਣੀ ਹੈ, ਸਾਰਾ ਆਲ ਓਵਰ ਪੰਜ ਦਾ ਪੰਜ ਮੀਟਰ ਤੁਸੀਂ ਇਦਾਂ ਕਰਵਾ ਕੇ ਉਹਦੇ ਉੱਪਰ ਡਿਜ਼ਾਈਨ ਆਪਣਾ ਭਾਵੇਂ ਚਾਕਾਂ ਵਾਲਾ ਰੈਡੀ ਕਰਵਾਓ, ਹਨਾ, ਕੋਈ ਹੋਰ ਡਿਜ਼ਾਈਨ ਦੇਖ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਉਹਦੇ ਉੱਪਰ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਿਰਫ ਬੂਟੀਆਂ ਵਾਲੀਆਂ ਰੈਡੀ ਕਰਵਾਉਣਾਗਾ। ਸਾਡੇ ਪਹਿਲਾਂ ਵਾਲੇ ਡਿਜ਼ਾਈਨ ਜਿਹੜੇ ਟਾਈ ਡਾਈ ਦੇ ਅਸੀਂ ਰੈਡੀ ਕਰਵਾਏ ਹੋਏ ਨੇ ਵਾਈਟ ਸੂਟਾਂ ਦੇ ਉੱਪਰ, ਤੁਸੀਂ ਉਹ ਵੀ ਦੇਖ ਸਕਦੇ ਹੋਗੇ। ਦੇਖੋ, ਇਹ ਵਾਲਾ ਆਪਣਾ ਬਹੁਤ ਸੋਹਣਾ ਡਿਜ਼ਾਈਨ ਰੈਡੀ ਹੋਇਆ ਹੈਗਾ ਤੇ ਬਾਂਹ ਦੇ ਉੱਪਰ ਆਪਣੇ ਐਦਾਂ ਦੇਖੋ ਵਰਕ ਕਰਵਾਇਆ ਬਾਰਡਰ ਵਾਲਾ, ਬਾਂਹ ਦੇ ਉੱਪਰ ਬਾਰਡਰ ਵਾਲਾ ਵਰਕ ਹੈਗਾ ਤੇ ਐਦਾਂ ਦੇਖੋ ਇਹ ਜਾਰਜੱਟ ਦੀ ਫੈਬਰਿਕ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ ਹੈਗਾ। ਤੇ ਇਹਦੇ ਨਾਲ ਆਪਣੇ ਟਾਈ ਡਾਈ ਵਾਲਾ ਹੀ ਦੁਪੱਟਾ ਕਮਲ ਚਨੂਨ ਦਾ, ਤੁਸੀਂ ਪਿਓਰ ਚਨੂਨ ਦਾ ਵੀ ਕਰਵਾ ਸਕਦੇ ਹੋਗੇ ਜਿਹੜਾ ਤੁਹਾਨੂੰ ਪਸੰਦ ਹੈ। ਦੇਖੋ, ਜਾਰਜੱਟ ਦੇ ਨਾਲ ਤਾਂ ਚਨੂਨ ਵਗੈਰਾ ਹੀ ਚੱਲੂਗਾ ਜ਼ਿਆਦਾਤਰ, ਪਿਓਰ ਸ਼ਫੂਨ ਵੀ ਚੱਲ ਜੂਗਾ। ਤੇ ਜੇ ਆਪਣੇ ਇਹ ਜਿਹੜੀ ਆ ਫੈਬਰਿਕ ਹੈਗੀ, ਹੁਣ ਜੇ ਜਾਰਜੱਟ ਤੁਸੀਂ ਨਹੀਂ ਕਰਵਾਉਣੀ ਹੈਗੀ, ਆਪਣੇ ਕੋਲ ਆਪਸ਼ਨ ਆ ਗਰਮੀਆਂ ਦੇ ਲਈ ਤੁਸੀਂ ਮਸਲੀਨ ਟਾਈ ਡਾਈ ਕਰਵਾ ਸਕਦੇ ਹੋਗੇ। ਤੇ ਜੇ ਪਾਰਟੀ ਵੀਅਰ ਸੂਟ ਰੈਡੀ ਕਰਵਾਉਣਾ ਤਾਂ ਆਪਣੀ ਟੈਬੀ ਸਿਲਕ ਰੈਡੀ ਕਰਵਾ ਸਕਦੇ ਹੋ। ਪਿਓਰ ਕਰੇਪ ਵੀ ਆਪਣੀ ਟਾਈ ਡਾਈ ਹੋ ਜਾਂਦੀ ਆ, ਟੈਬੀ ਸਿਲਕ ਰੈਡੀ ਹੋ ਜਾਂਦੀ ਆ, ਆਪਣੀ ਜਿਹੜੀ ਜਾਰਜੱਟ ਹੈਗੀ ਇਹ ਆਪਣੀ ਟਾਈ ਡਾਈ ਰੈਡੀ ਹੁੰਦੀ ਆ। ਤੇ ਗਰਮੀਆਂ ਦੇ ਲਈ ਤੁਸੀਂ ਆਪਣਾ ਟਾਈ ਡਾਈ ਸੂਟ ਰੈਡੀ ਕਰਵਾਉਣਾ ਤਾਂ ਮਸਲੀਨ ਤੇ ਕਰਵਾ ਸਕਦੇ ਹੋਗੇ। ਬਹੁਤ ਸੋਹਣੀ ਖੂਬਸੂਰਤ ਡਿਜ਼ਾਈਨਿੰਗ ਨਾਲ ਆਪਾਂ ਨੇ ਦੇਖੋ ਇਹ ਟਾਈ ਡਾਈ ਵਾਲਾ ਸੂਟ ਤਿਆਰ ਕਰਵਾਇਆ ਹੈਗਾ। ਅਗਰ ਤੁਹਾਨੂੰ ਸੇਮ ਪਸੰਦ ਆ ਤਾਂ ਆਪਣਾ ਸੇਮ ਲੈ ਸਕਦੇ ਹੋ ਇੱਦਾਂ ਰੈਡੀ ਕਰਵਾ ਕੇ। ਅਗਰ ਤੁਸੀਂ ਆਪਣਾ ਕੋਈ ਕਿਸੇ ਹੋਰ ਫੈਬਰਿਕ ਤੇ ਤਿਆਰ ਕਰਵਾਉਣਾ, ਹੋਰ ਵਰਕ ਦੇ ਨਾਲ ਰੈਡੀ ਕਰਵਾਉਣਾਗਾ, ਤਾਂ ਉੱਦਾਂ ਆਪਣਾ ਸਾਰਾ ਚੁਆਇਸ ਤੁਹਾਨੂੰ ਦੱਸ ਕੇ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਬਾਂਦਨੀ ਵਾਲਾ ਪ੍ਰਿੰਟ ਹੈਗਾ, ਬਾਂਦਨੀ ਵਾਲਾ ਪ੍ਰਿੰਟ ਆਪਣਾ ਇਹ ਦੇਖੋ ਬਹੁਤ ਸੋਹਣਾ ਸਕਾਈ ਜਿਹਾ ਕਲਰ ਹੈਗਾ ਜੀ। ਦੇਖੋ, ਇਹ ਆਪਣੀ ਜਿਹੜੀ ਬਿੰਦੀਆਂ ਵਾਲੀ ਡਾਟਸ ਵਾਲੀ ਬਾਟਮ ਹੈਗੀ, ਔਰਗੈਂਜਾ ਦੀ ਆਪਣੀ ਫੈਬਰਿਕ ਹੈਗੀ। ਇਹ ਔਰਗੈਂਜਾ ਦੇ ਵਿੱਚ ਆਪਣੇ ਤਿਆਰ ਕਰਵਾਇਆ ਗਿਆ ਇਹ ਸੂਟ, ਔਰਗੈਂਜਾ ਦੀ ਫੈਬਰਿਕ ਆ ਇਹ ਆਪਣੀ ਡਾਟਸ ਵਾਲੀ ਏਦਾਂ ਬਾਟਮ ਹੈਗੀ ਤੇ ਇਹ ਵਾਲਾ ਬਾਂਦਨੀ ਪ੍ਰਿੰਟ ਵਾਲੀ ਆਪਣੀ ਸ਼ਰਟ ਹੈਗੀ, ਸਕਾਈ ਕਲਰ ਹੈ ਇਹਦਾ। ਇਹਦੇ ਵਿੱਚ ਤੁਹਾਨੂੰ ਕਲਰ ਨਾ ਕਾਫੀ ਸਾਰੇ ਮਿਲ ਜਾਣਗੇ ਔਰਗੈਂਜਾ ਦੇ ਵਿੱਚ। ਤੇ ਜਿਹੜਾ ਇਹ ਬਾਂਦਨੀ ਵਾਲਾ ਪ੍ਰਿੰਟ ਹੈਗਾ ਆਪਣਾ ਇਹ ਇਹ ਤੁਸੀਂ ਔਰਗੈਂਜਾ 'ਚ ਵੀ ਲੈ ਸਕਦੇ ਹੋ, ਜਾਰਜੱਟ 'ਚ ਵੀ ਲੈ ਸਕਦੇ ਹੋ, ਕਰੇਪ 'ਚ ਵੀ ਲੈ ਸਕਦੇ ਹੋ, ਟਿਸ਼ੂ 'ਚ ਵੀ ਲੈ ਸਕਦੇ ਹੋ, ਸਿਮਰ ਟਿਸ਼ੂ ਦੇ ਵਿੱਚ ਵੀ। ਤੇ ਹੁਣ ਆਪਣਾ ਕਾਟਨ ਦੇ ਵਿੱਚ ਵੀ ਆਇਆ ਹੋਇਆ ਹੈਗਾ ਇਹ ਬਾਂਦਨੀ ਵਾਲਾ ਪ੍ਰਿੰਟ, ਤੁਸੀਂ ਕਾਟਨ ਦੇ ਵਿੱਚ ਵੀ ਲੈ ਸਕਦੇ ਹੋਗੇ। ਦੇਖੋ, ਬਹੁਤ ਸੋਹਣਾ ਆਪਣਾ ਔਰਗੈਂਜਾ ਦਾ ਨੀਚੇ ਪੈਚ, ਸੌਰੀ ਆਪਾਂ ਕੱਪੜਾ ਲਗਾ ਕੇ ਦੇਖੋ ਵਾਈਟ ਕਲਰ ਦਾ ਉੱਤੇ ਦੇ ਵਰਕ ਕਰਵਾਇਆ। ਦੇਖੋ, ਘੇਰੇ ਦੇ ਉੱਪਰ ਬਾਰਡਰ ਬਹੁਤ ਸੋਹਣਾ, ਦੇਖੋ ਇਦਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਵਾਈਟ ਕਲਰ ਦੇ ਨਾਲ ਬਹੁਤ ਸੋਹਣਾ ਇਹਦਾ ਵਰਕ ਹੋਇਆ ਹੈਗਾ, ਦੇਖੋ ਕਾਫੀ ਖੂਬਸੂਰਤ ਵਰਕ ਹੈਗਾ, ਬਾਰਡਰ ਬਣਿਆ ਹੈਗਾ ਇਦਾਂ ਘੇਰੇ ਦੇ ਉੱਪਰ। ਹੋਰ ਇਹਦੇ ਨੈਕ ਵਗੈਰਾ ਤੇ ਨਹੀਂ ਕੋਈ ਡਿਜ਼ਾਈਨ ਹੈਗਾ ਤੇ ਇਹਦੇ ਬਾਹਾਂ ਦਾ ਵਰਕ ਹੋਇਆ ਹੈਗਾ। ਦੇਖੋ ਇਹਦਾ ਇਹ ਵਾਲਾ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ, ਐਵੇਂ ਬਣਿਆ ਹੋਇਆ ਬਾਂਹ ਤੇ ਵਰਕ। ਤੁਸੀਂ ਇਹਦੇ ਵਿੱਚ ਕੋਈ ਬੂਟੀ ਵਗੈਰਾ ਐਡ ਕਰਵਾਉਣੀ ਹੈ, ਨਾਲ ਬਾਟਮ ਦਾ ਵਰਕ ਐਡ ਕਰਵਾਉਣਾ, ਉਹ ਕਰਵਾ ਸਕਦੇ ਹੋਗੇ। ਬਾਂਦਨੀ ਦੇ ਪ੍ਰਿੰਟ ਦੇ ਵਿੱਚ ਤੁਸੀਂ ਆਪਣਾ ਜਿਹੜਾ ਫੈਬਰਿਕ ਆ ਕੋਈ ਵੀ ਲੈ ਸਕਦੇ ਹੋ। ਨਾਲ ਕਮਲ ਚਨੂਨ ਦਾ ਦੁਪੱਟਾ ਹੈਗਾ ਆਪਣਾ, ਕਮਲ ਚਨੂਨ ਦੇ ਦੁਪੱਟੇ ਨੂੰ ਆਪਾਂ ਵਾਈਟ ਲੇਸ ਦੇ ਨਾਲ, ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਖੂਬਸੂਰਤ ਆਪਣਾ ਦੁਪੱਟਾ ਦੇਖੋ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਔਰਗੈਂਜਾ ਦਾ ਦੁਪੱਟਾ ਵੀ ਲੈ ਸਕਦੇ ਹੋਗੇ, ਨਾਲ ਇਹਦੇ ਆਪਣਾ ਚਨੂਨ ਵਗੈਰਾ ਸ਼ਫੂਨ ਵਗੈਰਾ ਜਿਵੇਂ ਰੈਡੀ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਬਹੁਤ ਸੋਹਣੀ ਵਧੀਆ ਡਿਜ਼ਾਈਨਿੰਗ ਹੈ ਕਿ ਤੁਸੀਂ ਹੋਰ ਡਿਜ਼ਾਈਨਿੰਗ ਇਸੇ ਫੈਬਰਿਕ ਦੇ ਉੱਪਰ ਰੈਡੀ ਕਰਵਾਉਣੀ ਹੈ, ਹੈਂਡ ਵਰਕ ਵੀ ਹੋ ਜੂ ਤੇ ਮਸ਼ੀਨ ਵੀ ਹੋ ਜੂ, ਆਰੀ ਵੀ ਹੋ ਜੂ, ਕਿਸੇ ਵੀ ਤਰ੍ਹਾਂ। ਤੁਸੀਂ ਸਾਡੇ ਕਾਫੀ ਸਾਰੇ ਸੂਟ ਦੇਖੇ ਹੋਣਗੇ ਬਾਂਦਨੀ ਦੇ ਵਿੱਚ, ਬਹੁਤ ਸਾਰੇ ਸੂਟ ਤਿਆਰ ਕਰਵਾਏ ਨੇ ਅਸੀਂ। ਕਾਫੀ ਸਾਡੇ ਸੂਟ ਇਦਾਂ ਦੇ ਰੈਡੀ ਹੋਣ ਲਈ ਗਏ ਹੋਏ ਨੇਗੇ, ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ ਸਾਰੇ ਡਿਜ਼ਾਈਨ ਵਗੈਰਾ ਹੈਂਡ ਵਰਕ 'ਚ ਵੀ ਤਿਆਰ ਹੋਏ ਨੇਗੇ ਆਪਣੇ।
ਤੇ ਜੇਕਰ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਆ, ਤੁਸੀਂ ਹਲਕੀ ਡਿਜ਼ਾਈਨਿੰਗ ਨਾਲ ਰੈਡੀ ਕਰਵਾਉਣਾ ਗਾ ਆਪਣਾ ਬਾਂਧਨੀ ਵਾਲਾ ਪ੍ਰਿੰਟ, ਤਾਂ ਐਦਾਂ ਰੈਡੀ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈਗਾ ਤੇ ਫੈਬਰਿਕ ਵਗੈਰਾ ਤੁਸੀਂ ਆਪਣੀ ਖੁਦ ਚੁਆਇਸ ਕਰ ਸਕਦੇ ਹੋ ਕਿਹੜੀ ਤੇ ਕਰਵਾਉਣਾ ਗਾ। ਹਾਂਜੀ, ਦੇਖੋ ਆਪਣਾ ਨੈਕਸਟ ਡਿਜ਼ਾਈਨ ਹੈ ਜਿਹੜਾ, ਇਹ ਵਾਲਾ ਆਪਣਾ ਬਹੁਤ ਸੋਹਣਾ ਕਲਰ ਹੈਗਾ, ਕੰਚਈ ਜਾਂ ਮੋਰ ਪੰਖੀ ਜਿਹਾ ਕਲਰ ਹੈਗਾ। ਦੇਖੋ ਇਹ ਆਪਣਾ ਮੋਰ ਪੰਖੀ ਜਿਹਾ ਕਲਰ ਹੈਗਾ ਤੇ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਇਹ ਤਿਆਰ ਕਰਵਾਇਆ ਹੈਗਾ। ਦੇਖੋ ਇੱਦਾਂ ਮਸ਼ੀਨ ਵਰਕ ਨਾਲ ਰੈਡੀ ਹੋਇਆ ਆਪਣਾ ਸਾਰਾ ਸੂਟ। ਐਵੇਂ ਗੋਲਡਨ ਕਲਰ ਦੇ ਆਪਾਂ ਜਿਹੜੀ ਜਰੀ ਹੈਗੀ ਉਹ ਯੂਜ਼ ਕੀਤੀ ਹੈਗੀ। ਨੇੜੇ ਕੈਮਰਾ ਕਰਕੇ ਤੁਹਾਨੂੰ ਵਰਕ ਦਿਖਾਉਣਾ, ਦੇਖੋ ਸਾਰਾ ਫਿਨਿਸ਼ਿੰਗ ਬਹੁਤ ਸੋਹਣੀ ਮਿਲੂ ਤੁਹਾਨੂੰ ਵਰਕ ਦੀ ਸਾਰੇ ਦੀ। ਤੁਸੀਂ ਇਹ ਹੁਣ ਆਪਣਾ ਜਿਹੜਾ ਟਰਾਈ ਹੈ, ਇਹ ਤੁਸੀਂ ਜੋਰਜੱਟ ਵਗੈਰਾ ਤੇ, ਮਸਲੀਨ ਤੇ, ਕੈਮਰਿਕ ਤੇ ਕਿਵੇਂ ਮਰਜ਼ੀ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਖੂਬਸੂਰਤ ਡਿਜ਼ਾਈਨਿੰਗ ਹੈ। ਦੇਖੋ ਇਹ ਐਦਾਂ ਕਾਫੀ ਸਾਰੇ ਵੱਡੇ ਫਲਾਰ ਨੇ ਜਿਹੜੇ ਇਹ ਐਦਾਂ ਚਾਕ ਦੇ ਉੱਪਰ ਬਣੇ ਹੋਏ ਨੇਗੇ। ਛੋਟਾ ਫਲਾਰ ਆ ਜਿਹੜਾ ਐਦਾਂ ਆਪਣਾ ਇਹ ਘੇਰੇ ਦੇ ਉੱਪਰ ਇੱਕ ਸਾਈਡ ਤੇ ਬਣਿਆ ਹੋਇਆ ਹੈਗਾ। ਤੇ ਬਾਕੀ ਇਹਦੀ ਨੈਕ ਵਗੈਰਾ ਦੀ ਕੋਈ ਡਿਜ਼ਾਈਨਿੰਗ ਨਹੀਂ, ਤਾਂ ਆਪਾਂ ਸਟਿਚਿੰਗ ਟਾਈਮ ਐਦਾਂ ਕਰਵਾਇਆ ਹੈਗਾ ਸਾਰਾ ਹਨਾ। ਤੇ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ, ਇਹ ਵਾਲੇ ਫਲਾਰ ਨੇ ਜਿਹੜੇ ਦੇਖੋ ਇਹ ਬਾਂਹ ਦੇ ਉੱਪਰ ਆਉਣਗੇ। ਇਹਦੀ ਬਾਟਮ ਤੇ ਵੀ ਕੋਈ ਵਰਕ ਨਹੀਂ ਗੀ। ਤੇ ਪਿਓਰ ਸ਼ਿਫੋਨ ਦਾ ਦੁਪੱਟਾ ਜਿਹੜਾ ਆਪਣੇ ਕਮਲ ਚਨੂਨ ਦਾ ਉਹ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਇਹ ਆਪਾਂ ਗੋਲਡਨ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣੀ ਖੂਬਸੂਰਤ ਜਿਹੀ ਡਿਜ਼ਾਈਨਿੰਗ ਆਪਣੀ ਤਿਆਰ ਹੋਈ ਹੈਗੀ। ਤੇ ਜੇਕਰ ਤੁਹਾਨੂੰ ਪਸੰਦ ਆ ਗਈ ਇਹ, ਤਾਂ ਤੁਸੀਂ ਆਪਣਾ ਫੈਬਰਿਕ ਸਿਲੈਕਟ ਕਰਕੇ ਕੋਈ ਵੀ ਜਿਹੜਾ ਤੁਸੀਂ ਤਿਆਰ ਕਰਵਾਉਣਾ, ਕਿਉਂਕਿ ਹੁਣ ਫੈਬਰਿਕ ਤੁਸੀਂ ਆਪਣੇ ਅਕੋਰਡਿੰਗ ਹੀ ਸਿਲੈਕਟ ਕਰੋਗੇ ਹਨਾ। ਜਿਹੜਾ ਫੈਬਰਿਕ ਤੁਸੀਂ ਤਿਆਰ ਕਰਵਾਉਣਾਗਾ, ਵੀ ਤੁਸੀਂ ਗਰਮੀਆਂ ਵਾਲਾ ਕਰਵਾਉਣਾਗਾ, ਸਰਦੀਆਂ ਵਾਲਾ ਕਰਵਾਉਣਾਗਾ, ਜਾਂ ਤੁਸੀਂ ਪਾਰਟੀ ਵੀਅਰ ਕਰਵਾਉਣਾ, ਜਾਂ ਤੁਸੀਂ ਆਮ ਡੇਲੀ ਵੀਅਰ ਦੇ ਲਈ ਰੈਡੀ ਕਰਵਾਉਣਾਗਾ ਨਾ, ਫੈਬਰਿਕ ਦੀ ਸਿਲੈਕਸ਼ਨ ਤੁਸੀਂ ਆਪਣੀ ਕਰਕੇ ਸਾਰੀ, ਕਾਫੀ ਸਾਰੇ ਫੈਬਰਿਕਾਂ ਬਾਰੇ ਆਪਾਂ ਤੁਹਾਨੂੰ ਦੱਸ ਦੱਸਦੇ ਹੁੰਦੇ ਆ ਵੀਡੀਓ ਵਿੱਚ ਨਾ, ਕੋਈ ਵੀ ਫੈਬਰਿਕ ਆਪਣਾ ਸਿਲੈਕਟ ਕਰਕੇ ਤੁਸੀਂ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦਿਖਾਏ ਸੀਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਜਿਵੇਂ ਤੁਸੀਂ ਆਪਣਾ ਕੋਈ ਰੈਡੀ ਕਰਵਾਉਣਾ ਹੋਇਆ, ਫੈਬਰਿਕ ਦੀ ਸਿਲੈਕਸ਼ਨ ਕਰਕੇ, ਵਰਕ ਦੀ ਕਰਕੇ ਆਪਣੇ ਨਾ ਸਾਰਾ ਸੇਮ boutique ਸੂਟ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਵੇਂ ਤੁਹਾਡੀ ਚੁਆਇਸ ਹੋਈ, ਉਸੇ ਚੁਆਇਸ ਦੇ ਅਕੋਰਡਿੰਗ ਸਕਰੀਨਸ਼ਾਟ ਭੇਜ ਕੇ ਤੁਸੀਂ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।